ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਾਜ ਸੰਗਤਾਂ ਦੇ ਆਪ ਸਵਾਰੀ ਧੰਨ ਬਾਬਾ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪ ਸਵਾਰੀ ਧੰਨ ਬਾਬਾ ਦੀਪ ਸਿੰਘ ਕਾਜ ਸੰਗ ਤਾਂ ਦੇ ਆਪ ਸਵਾਰੇ ਤਾਨੇ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਤਾਨੇ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਧੰਨ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਧੰਨ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਧੰਨ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਰੇ ਤਨ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਤਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਜੀ ਧੰਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਜੀ ਧੰਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਜੀ ਤਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਜੀ ਤਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਤਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਜੀ ਤਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲੇ ਹਾਰੇ ਜੀ ਤਾਨੇ ਬਾਬਾ ਦੀਪ ਸਿੰਘ ਜੀ ਕਾਲ ਸੰਗਤਾਂ ਦੇ ਕਾਜ ਸੰਗ ਤਾਂ ਦੇ ਆਪ ਸਵਾਰੀ ਤੰਨੇ ਬਾਪਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੀ ਦੀ ਤੰਨੇ ਬਾਪਾ ਦੀਪ ਸਿੰਘ ਜੀ ਅੱਜ ਵੀ ਸ਼ਹੀਦ ਰਿੰਗ ਰਹਿੰਦੇ ਪੈਰੇ ਵਿੱਚ ਜੀ ਅੱਜ ਵੀ ਸ਼ਹੀਦ ਸਿੰਘ ਰਹਿੰਦੇ ਸਦਾ ਪੈਰੇ ਵਿੱਚ ਅੱਜ ਵੀ ਸ਼ਹੀਦ ਸਿੰਘ ਰਹਿੰਦੇ ਸਦਾ ਪੈਰੇ ਵਿੱਚ ਅੱਜ ਵੀ ਸ਼ਹੀਦ ਸਿੰਘ ਰਹਿੰਦੇ ਸਦਾ ਵੇਚ ਟੁੱਟ ਦੇ ਨੇ ਦੁੱਖ ਆ ਕੇ ਵੇਖ ਲੋ ਚ ਪੈਰੇ ਵਿੱਚ ਟੁੱਟ ਦੇ ਨੇ ਦੁੱਖ ਆ ਕੇ ਵੇਖ ਲੋ ਚ ਪੈਰੇ ਵਿੱਚ ਟੁੱਟ ਦੇ ਨੇ ਦੁੱਖ ਆ ਕੇ ਵੇਖ ਲੋ ਚ ਪੈਰੇ ਵਿੱਚ ਟੁੱਟ ਦੇ ਨੇ ਦੁੱਖ ਆ ਕੇ ਵੇਖ ਲੋ ਚ ਪੈਰੇ ਵਿੱਚ ਟੁੱਟ ਦੇ ਨੇ ਦੁੱਖ ਆ ਕੇ ਵੇਖ ਲੋ ਚ ਪੈਰੇ ਵਿੱਚ ਟੁੱਟ ਦੇ ਨੇ ਦੁੱਖ ਆ ਕੇ ਵੇਖ ਲੋ ਚ ਪੈਰੇ ਵਿੱਚ ਵੇਚ ਟੋਟ ਦੇ ਨੀ ਦੁਖ ਆਗੇ ਵੇਖ ਲੋ ਚ ਪੈਰੇ ਵਿੱਚ ਸੰਗ ਤਾਂ ਨੇ ਤੇਰੇ ਸਹਾਰੇ ਧੰਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਨੇ ਤੇਰੇ ਸਹਾਰੇ ਪਰਸਵਾਰੀ ਜੀ ਤਨ ਬਾਬਾ ਦੀਪ ਸਿੰਘ ਜੀ ਕਾਂਜ ਸੰਗਤਾਂ ਦੇ ਆਪਸਵਾਰੀ ਜੀ ਤਨ ਬਾਬਾ ਦੀਪ ਸਿੰਘ ਜੀ ਦਰ ਤੇਰੇ ਉੱਤੇ ਬਾਬਾ ਆਉਂਦੇ ਸਵਾਲੀ ਜੋ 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 ਪਾਰੇ ਜਾਂਦੇ ਕਦੇ ਮੋੜਦਾਨੀ ਖਾਲੀ ਤੂੰ ਚੋਲੀ ਪਾਰੇ ਜਾਂਦੇ ਕਦੇ ਮੋੜਦਾਨੀ ਖਾਲੀ ਤੂੰ ਤੇਰੀਆਂ ਸੰਗ ਤਾਂ ਤਾਂ ਜਾਣ ਬਲਿਹਾਰੇ ਧੰਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਜਾਣ ਬਲਿਹਾਰੇ ਧੰਨ ਬਾਬਾ ਦੀਪ ਸਿੰਘ ਜੀ ਤੇਰੀਆਂ ਸੰਗ ਤਾਂ ਤਾਂ ਜਾਣ ਵਰਲੇ ਹਾਰੇ ਜੀ ਤਾਂ ਨਾ ਬਾਬਾ ਦੀਪ ਸਿੰਘ ਜੀ ਤੇਰੀਆਂ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪਸ ਵਾਰੇ ਤਾਨੂ ਬਾਬਾ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪਸ ਵਾਰੇ ਤਾਨੂ ਬਾਬਾ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪਸ ਵਾਰੇ ਜੀ ਤਾਨੂ ਬਾਬਾ ਦੀਪ ਸਿੰਘ ਜੀ

ਸਵਾਸਾ ਨਾਲ ਨਿਭਾ ਲੋ ਸਿੱਖੀ ਸਾਡੀ ਕੇਸਾ ਤੇ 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 ਸਵਾਸਾ ਨਾਲ ਨਭਾਲੋ ਚੰਦੇ ਚੂਲ ਦੇ ਨੇ ਗੱਜ ਦੇ ਜਕਾਰੇ ਤਨ ਬਾਬਾ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪ ਸਵਾਰੇ ਤਨ ਬਾਬਾ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪ ਸਵਾਰੇ ਤਨ ਬਾਬਾ ਦੀਪ ਸਿੰਘ ਜੀ ਕਾਜ ਸੰਗਤਾਂ ਦੇ ਆਪ ਸ ਵਾਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਤਨੂ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਤਨੂ ਬਾਬਾ ਦੀਪ ਸਿੰਘ ਜੀ ਕਾਜ ਸੰਗ ਤਾਂ ਦੇ ਆਪ ਸਵਾਰੇ ਜੀ ਤਨੂ ਬਾਬਾ ਦੀਪ ਸਿੰਘ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ